ਧੱਕਾ ਐਤ ਐਤਕੀਂ ਵੇਖਿਆ, ਅੱਗੇ ਵੀ ਹੁੰਦਾ ਰਿਹਾ, ਮੈਂ ਨਹੀਂ ਕਹਿੰਦਾ ਕਿ ਨਹੀਂ ਹੁੰਦਾ ਰਿਹਾ, ਬਟ ਉੱਨੀ ਇੱਕੀ ਹੁੰਦਾ ਰਿਹਾ, ਇੱਕ ਇੱਕੀ ਹੁੰਦਾ ਅੱਜ ਪਹਿਲੀ ਵਾਰ ਵੇਖਿਆ। ਜਿੰਨਾ ਬੇਅਸੂਲੀ ਇਹ ਕੇਜਰੀਵਾਲ ਤੇ ਭਗਵੰਤ ਮਾਨ ਪਾਇਆ ਗਿਆ, ਮੇਰਾ ਖਿਆਲ ਸਾਰੇ ਹਿੰਦੁਸਤਾਨ 'ਚ, ਮੈਂ ਦਿੱਲੀ 'ਚ ਵੀ ਇਹ ਗੱਲ ਕਹੀ ਸੀ, ਮੈਂ ਫੇਰ ਰਿਪੀਟ ਕਰਨਾ, ਕੇਜਰੀਵਾਲ ਕੋਲ ਡਬਲ ਪੀਐਚਡੀ ਹੈ ਝੂਠ ਦੀ ਤੇ ਭਗਵੰਤ ਕੋਲ ਸਿੰਗਲ। ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਕਿ ਸਾਰੀਆਂ ਮੇਅਰਸ਼ਿਪਸ ਪੰਜਾਬ ਦੀਆਂ ਨਿਲਾਮ ਹੋਈਆਂ, ਜਿਸ ਤਰ੍ਹਾਂ ਮੰਡੀਆਂ ਵਿੱਚ ਬੱਕਰੇ ਨਿਲਾਮ ਹੁੰਦੇ ਨੇ, ਇਸ ਤਰ੍ਹਾਂ ਨਿਲਾਮ ਹੋਈਆਂ ਨੇ।
ਇੱਕ ਇੱਕ ਫਗਵਾੜਾ ਨਿਵਾਸੀ ਦੀ ਡਿਵੈਲਪਮੈਂਟ ਦਾ ਕੰਮ ਕਰਨ ਦੀ ਜ਼ਿੰਮੇਵਾਰੀ ਹੈ ਜਿਹੜੀ, ਉਹ ਸਾਡੀ ਇਸ ਟੀਮ ਦੀ ਹੋਊਗੀ। ਸਾਰੀਆਂ ਸਾਰੇ ਸਾਰੀਆਂ ਆਪੋਜੀਸ਼ਨ ਪਾਰਟੀਆਂ ਨੂੰ ਵੀ ਬੇਨਤੀ ਹੈ ਕਿ ਇਹ ਸੋਚ ਕੇ ਨਾਮੂ ਨਾ- ਮਾਯੂਸ ਨਾ ਹੋਇਓ ਕਿ ਹੁਣ ਸਾਡੇ ਕੰਮ ਕਿੱਥੋਂ ਹੋਣਗੇ ਤੇ ਕਿਵੇਂ ਹੋਣਗੇ। ਤੁਸੀਂ ਤੁਸੀਂ ਸਿੱਧੇ ਮੱਥੇ ਆ ਕੇ ਸਾਡੀ ਇੱਥੋਂ ਦੀ ਲੀਡਰਸ਼ਿਪ ਨੂੰ, ਮੇਅਰ ਸਾਹਿਬ ਹੋਣਾਂ ਨੂੰ, ਅ, ਸਾਰੀ ਸਾਡੀ ਲੀਡਰਸ਼ਿਪ ਨੂੰ ਮਿਲੋ। ਤੁਹਾਡੇ ਕੰਮ ਨੇ ਜਿਹੜੇ ਉਹ ਹੋਣਗੇ, ਕਿਉਂਕਿ ਅਸੀਂ ਅਸੀਂ ਸ- ਅ, ਸਰਬਪੱਖੀ ਵਿਕਾਸ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।